ਉਹ ਤਾਂ ਚੰਗਾ ਭਲਾ ਸੀ ਚਾਚਾ ਜੋਗਿੰਦਰ ਸਿੰਘ, ਅਚਨਚੇਤ ਕੀ ਹੋ ਗਿਆ?
ਬਸ ਯਾਰ, ਉਮਰ ਤਾਂ ਨਹੀਂ ਸੀ ਜਾਣਦੀ, ਪਰ ਜੋ ਮਾਲਕ ਨੂੰ ਚੰਗਾ ਲੱਗੇ। ਨਾਲੇ ਹੋਣੀ ਜੋ ਹੋਣੀ ਹੁੰਦੀ ਐ, ਕੌਣ ਟਾਲ ਸਕਦਾ ਹੈ ਭਰਾਵਾ।
ਹੋਣੀ ਨੂੰ ਚਾਚੇ ਦਾ ਕੋਈ ਐਕਸੀਡੈਂਟ ਹੋਇਆ?
ਕਾਹਨੂੰ ਯਾਰ, ਆ ਜਦ ਅਸੂ ਕੱਤੇ ਦਾ ਟਾਈਮ ਆਉਂਦਾ ਹੈ ਨਾ, ਲੋਕਾਂ ਲਈ ਤਾਂ ਬਿਮਾਰੀ ਦਾ ਘਰ ਬਣ ਜਾਂਦਾ ਆਲਾ ਦੁਆਲਾ।
ਹਾਂ, ਆਲਾ ਦੁਆਲਾ?
ਹੋਰ ਕੀ, ਤਾਂ ਆਸਮਾਨ ਵੱਲ ਵੇਖ, ਸੂਰਜ ਦੀ ਟਿੱਕੀ ਨਜ਼ਰ ਨਹੀਂ ਆਉਂਦੀ। ਪੰਛੀ ਪਰਿੰਦੇ ਵੀ ਹਨੇਰਾ ਜਿਹਾ ਵੇਖ ਕੇ ਆਲਣਿਆਂ 'ਚ ਜਾ ਵੜਦੇ ਆ ਵਿਚਾਰੇ ਭੁੱਖੇ ਭਾਣੇ।
ਪਰ ਭਾ, ਚਾਚਾ ਜੋਗਿੰਦਰ ਸਿੰਘ ਦਾ ਪੰਛੀਆਂ ਨਾਲ ਕੀ ਸੰਬੰਧ?
ਅਸਮਾਨ ਦੇਖ, ਧੂੰਆਂ ਹੀ ਧੂੰਆਂ ਹੋਇਆ ਪਿਆ ਹੈ। ਪੰਛੀ, ਪਸ਼ੂ, ਬੱਚੇ, ਬਜ਼ੁਰਗ ਸਭ ਦਾ ਜੀਣਾ ਮੁਹਾਲ ਹੋ ਗਿਆ ਹੈ।
ਇਹ ਤਾਂ ਭਾਈ ਜਦ ਵੀ ਝੋਨੇ ਦੀ ਵਢਾਈ, ਕਣਕ ਦੀ ਵਢਾਈ ਹੁੰਦੀ ਹੈ ਨਾ, ਐਂ ਹੀ ਹੋ ਜਾਂਦਾ ਅੰਬਰ ਕਾਲਾ ਕਾਲਾ।
ਮਾੜੇ ਸਰੀਰ ਵਾਲਾ, ਕੋਮਲ ਜਿਸਮ ਵਾਲਾ ਕਿੱਥੇ ਜਾਵੇ ਫੇਰ?
ਆ ਪਿਛਲੇ ਸਾਲ ਹੀ 2-3 ਬਜ਼ੁਰਗ ਚੜ੍ਹਾਈ ਕਰ ਗਏ।
ਬਸ ਐਂ ਲੋਕ ਮਰੀ ਜਾਣ, ਮੈਂ ਤੂੰ ਤਮਾਸ਼ਾ ਦੇਖੀ ਜਾਈਏ।
ਪਰ ਭਾ, ਆਪਾਂ ਕਰ ਵੀ ਕੀ ਸਕਦੇ ਆਂ?
ਕਰ ਕਿਉਂ ਨਹੀਂ ਸਕਦੇ ਯਾਰ, ਆਪਾਂ ਰਲ ਮਿਲ ਕੇ ਇਹ ਧੂਏ ਦਾ ਕਹਿਰ ਆਪਣੇ ਪਿੰਡੋਂ ਤੋਂ ਹਟਾ ਸਕਦੇ ਆ ਨਾ।
ਨਹੀਂ ਬਾਈ, ਇਹ ਤਾਂ ਲੜਾਈ ਮੁੱਲ ਲੈਣ ਵਾਲੀ ਗੱਲ ਆ। ਆ ਆਪਣੇ ਪਿੰਡ ਵਾਲਾ ਬੰਤਾ ਬਿਸਵੇਦਾਰ 50 ਕਿੱਲੇ ਠੇਕੇ ਤੇ ਲੈਂਦਾ, 50 ਕਿੱਲੇ, ਉਹੀ ਨਹੀਂ ਮਾਣ।
ਉਹ ਬੰਤਾ ਹੋਵੇ ਭਾਵੇਂ ਭੰਤਾ, ਰੋਕਣਾ ਤੇ ਚਾਹੀਦਾ ਨਾ।
ਹਾਂ ਭਾ, ਗੱਲ ਤਾਂ ਠੀਕ ਆ ਵੈਸੇ।
ਚੱਲ ਪਹੁੰਚ ਹੀ ਗਏ ਆ ਨੇੜੇ।
ਹਾਂ ਭਾ।
ਆ ਰੱਖੋ ਵੀ ਰੱਖੋ, ਲਿਆਓ ਵੀ ਲਿਆਓ, ਰੱਖੋ। ਓਏ ਆ ਸਿਰ ਇੱਧਰ ਨੂੰ ਕਰੋ।
ਉਹ ਲਿਆ ਲਿਆ ਪਾਥੀਆਂ ਲਿਆ।
ਲੱਕੜਾਂ ਲੈ ਆਓ ਬਈ।
ਆ ਮੋਢ ਰੱਖੋ ਯਾਰ ਇੱਥੇ।
ਓਏ ਪਾਥੀਆਂ ਥੱਲੇ ਲਾ ਦਿਓ।
ਆਹੋ।
ਓ ਚਾਚਾ, ਆ ਭਾਰਾ ਜਿਹਾ ਮੁੱਢ ਛਾਤੀ ਤੇ ਰੱਖਿਓ।
ਮੈਂ ਤਾਂ ਬੰਤੇ ਬਿਸਵੇਦਾਰ ਤੋਂ ਹੀ ਸ਼ੁਰੂ ਕਰੂੰ, ਕਿੰਨਾ ਕੁ ਚਿਰ ਇਹ ਅਰਥੀਆਂ ਦੇਖੀ ਜਾਵਾਂਗੇ।
ਉਹ ਦੇਖ ਭਾ, ਕਿੱਦਾਂ ਅੱਗ ਲੱਗੀ ਪਈ ਆ।
ਓ ਭਾਈ ਬੰਤਾ ਸਿੰਘ ਜੀ, ਰਹਿਣ ਦਿਓ, ਜਾਣ ਦਿਓ ਭਰਾਵਾ, ਕਿਉਂ ਦੁਨੀਆ ਦਾ ਸਾਹ ਘੁੱਟ ਕੇ ਮਾਰਨ ਲੱਗੇ ਹੋ?
ਓ ਆਉਣਾ ਯਾਰ ਆਉਣਾ, ਆ ਬੰਦਿਆਂ ਨੂੰ ਕਹਿ ਕੇ ਕੰਮ ਨਿਬੇੜ ਦਿਆਂ। ਉਹ ਲਾਓ ਬਈ ਲਾਓ। ਓਏ ਇੱਧਰ ਖਿਲਾਰ ਆ ਢੇਰੀ, ਰਾਹ ਵਾਲੇ ਪਾਸੇ ਖਿਲਾਰ ਦੇ।
ਅੱਛਾ ਜੀ ਸਰਦਾਰ ਜੀ।
ਓ ਬੰਤਾ ਸਿੰਘ ਜੀ, ਆਹ ਪਰਾਲੀ ਦਾ ਫੂਸ ਨਾ ਸਾੜੋ, ਕਿਉਂ ਲੋਕਾਂ ਦੀ ਜ਼ਿੰਦਗੀ ਨਾਲ ਖੇਡਦੇ ਹੋ?
ਤੇ ਹੋਰ ਕੀ, ਜੀਣਾ ਔਖਾ ਹੋਇਆ ਪਿਆ।
ਕੀ ਜੀਣਾ ਔਖਾ ਹੋਇਆ ਤੇਰਾ?
ਉਹ ਭਾਜੀ ਸੁਣ ਤਾਂ ਲਓ।
ਕਿਹਦੀ ਕਿਹਦੀ ਸੁਣੀ ਐ? ਜਣਾ ਖਣਾ ਆ ਜਾਂਦਾ ਮੂੰਹ ਚੱਕ ਕੇ, ਆ ਨਾ ਕਰੋ ਆਹ ਨਾ ਕਰੋ।
ਮੈਂ ਤੇ ਕਹਿਣਾ ਆਹ ਪਰਾਲੀ ਸਾੜ ਕੇ ਲੋਕਾਂ ਨੂੰ ਮੌਤ ਨਾ ਵੰਡੋ।
ਮੈਂ ਮੌਤ ਵੰਡਦਾ? ਹੱਦ ਹੋ ਗਈ ਐ। ਉਹ ਜੇ ਪਰਾਲੀ ਨਾ ਸਾੜੂ ਤਾਂ ਮੇਰੀ ਅਗਲੀ ਫਸਲ ਕਣਕ ਕੁਣਕ ਕਿਵੇਂ ਬੀਜੀ ਜਾਊ?
50-60 ਕਿੱਲਿਆਂ ਦਾ ਠੇਕਾ ਮੈਂ ਜ਼ਮੀਨ ਦੀ ਫਸਲ ਚੋਂ ਹੀ ਭਰਨਾ ਹੈ।
ਉਸ ਆਮਦਨ ਦਾ ਕੀ ਫਾਇਦਾ ਜੋ ਦੂਜਿਆਂ ਦੀ ਜ਼ਿੰਦਗੀਆਂ ਨੂੰ ਖਤਮ ਕਰਕੇ ਕਮਾਈ ਜਾਵੇ?
ਕਮਾਲ ਹੈ ਤੁਹਾਡੇ ਵਾਲੀ, ਅਖੇ ਰਾਹ ਜਾਂਦੀ ਏ ਬਲਾਏ ਗਲ ਲੱਗ। ਉਹ ਮੈਂ ਆਪਣਾ ਕੰਮ ਨਿਬੇੜ ਰਿਹਾ, ਤੁਸੀਂ ਧੱਕੇ ਨਾਲ ਮੈਨੂੰ ਰੋਕਦੇ ਫਿਰਦੇ ਹੋ।
ਉਹ ਭਾ, ਇਹ ਤਾਂ ਗਲ ਪੈਣ ਨੂੰ ਫਿਰਦਾ।
ਉਹ ਸਰਦਾਰ ਬੰਤਾ ਸਿੰਘ ਜੀ, ਮੰਨਿਆ ਕਿ ਤੁਸੀਂ ਸਭ ਆਪਣੇ ਕੰਮ ਲਈ ਕੰਮ ਕਰਦੇ ਹੋ, ਪਰ ਆਪਣੇ ਲੋਕਾਂ ਦੇ ਕੁਝ ਇਨਸਾਨੀ ਫਰਜ਼ ਵੀ ਤਾਂ ਹੈਗੇ ਨੇ।
ਹਾਂ, ਇਹ ਇਨਸਾਨੀ ਫਰਜ਼ ਸਿਰਫ ਮੇਰੇ ਲਈ ਨੇ, ਹੋਰਨਾਂ ਲਈ ਨਹੀਂ।
ਓਹੋ ਭਾਈ, ਤੁਸੀਂ ਪਿੰਡ ਦੇ ਮੋਤਬਾਰ ਆਦਮੀ ਹੋ, ਚੰਗੇ ਕੰਮ ਦੀ ਸ਼ੁਰੂਆਤ ਤੁਹਾਡੇ ਤੋਂ ਹੀ ਹੋਣੀ ਚਾਹੀਦੀ ਹੈ ਕਿ ਨਹੀਂ?
ਮੈਨੂੰ ਤੇ ਭੁੱਖਾ ਮਰਨ ਦੇ ਰਾਹ ਤੋਰੋ ਤੇ ਤੁਹਾਡੇ ਲਈ ਚੰਗੇ ਕੰਮ ਦੀ ਸ਼ੁਰੂਆਤ। ਹਾਂ, ਵੱਡੇ ਸਿਆਣੇ।
ਦੇਖੋ ਬੰਤਾ ਸਿੰਘ ਜੀ, ਗੱਲ ਸੁਣ ਲਓ ਧਿਆਨ ਨਾਲ। ਹੁਣ ਇਹ ਕਹਿਰ ਆਪਾਂ ਬਹੁਤੀ ਦੇਰ ਨਹੀਂ ਚੱਲਣ ਦੇਣਾ।
ਹੈਂ, ਕੀ ਕਰੇਗਾ ਤੂੰ? ਕੀ ਕਰੇਗਾ ਤੂੰ? ਤੈਨੂੰ ਪਤਾ ਕਰ ਮੈਂ ਵੀ ਬੜਾ ਕੁਝ ਸਕਦਾ। ਇਸ ਪਿੰਡ ਦੇ ਕਿਸੇ ਮੋਹਤਬਰ ਤੋਂ ਵੱਡੇ ਮੋਹਤਬਰ ਦੀ ਹਿੰਮਤ ਨਹੀਂ ਵੀ ਮੇਰੇ ਨਾਲ ਪੰਗਾ ਲੈ ਲਵੇ।
ਤੁਸੀਂ ਇਹ ਨਾ ਸੋਚੋ ਬੰਤਾ ਸਿੰਘ ਜੀ ਬਈ ਜੇ ਕੋਈ ਨਹੀਂ ਬੋਲਦਾ ਤਾਂ ਤੁਸੀਂ ਗਲਤ ਕੰਮ ਕਰੀ ਜਾਓਗੇ।
ਉਹ ਯਾਰ, ਗਲਤ ਕੰਮ ਨੂੰ ਮੈਂ ਕਿਸੇ ਦਾ ਕਤਲ ਕੀਤਾ?
ਇਹ ਕਤਲ ਨਾਲੋਂ ਘੱਟ ਹੈ, ਇਹ ਤਾਂ ਸਮੂਹਿਕ ਕਤਲੇਆਮ ਹੈ।
ਬਾਹਲੀ ਜ਼ਬਾਨ ਨਾ ਚਲਾ, ਨਹੀਂ ਤਾਂ ਮੈਂ।
ਓਹੋ ਹੋ, ਇੱਕ ਮਿੰਟ ਇੱਕ ਮਿੰਟ, ਆ ਗਰਮ ਕਿਉਂ ਹੁੰਦੇ ਹੋ? ਹੈ, ਪਰਾਲੀ ਦਾ ਮਸਲਾ ਹੈ, ਆਪਾਂ ਨੂੰ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ। ਲੜਾਈ ਨਾਲ ਕੀ ਬਣੂ?
ਨਾ ਲੜ ਕੇ ਹੀ ਦੇਖ ਲਿਓ ਤੁਸੀਂ।
ਕਮਾਲ ਕਰਦਾ ਤੂੰ, ਆਪਾਂ ਪੰਚਾਇਤ ਹੀ ਇਕੱਠੀ ਕਰਦੇ ਆਂ।
ਉਹ ਮੈਂ ਨਹੀਂ ਡਰਦਾ ਕਿਸੇ ਪਰੇ ਪੰਚਾਇਤ ਤੋਂ, ਉੱਪਰ ਤੱਕ ਪਹੁੰਚ ਆ ਯਾਰ ਦੀ।
ਚੱਲ, ਜੇ ਨਹੀਂ ਨਾ ਡਰਦਾ, ਅਸੀਂ ਪੰਚਾਇਤ ਹੀ ਇਕੱਠੀ ਕਰਾਂਗੇ ਹੁਣ, ਤੂੰ ਗੱਲ ਉੱਥੇ ਹੀ ਆ ਕੇ ਕਰੀਂ।
ਉਹ ਕਰ ਲੋ ਜੋ ਮਰਜੀ, ਮੈਂ ਤਾਂ ਲਾਉਂਗਾ ਅੱਗ। ਰਾਜੂ ਦੇ ਬੱਚੇ, ਤੂੰ ਕੀ ਖੜਾ ਦੇਖੀ ਜਾਣਾ? ਲਾ ਅੱਗ।
ਅੱਛਾ ਜੀ ਸਰਦਾਰ ਜੀ। ਸਾਲਾ ਖਾਂਸੀ ਆ ਗਿਆ।
ਬਈ ਕੋਈ ਹੱਲ ਤਾਂ ਨਿਕਲਣਾ ਚਾਹੀਦਾ।
ਬੰਤਾ ਵੀ ਠੀਕ ਹੀ ਆ।
ਗਲਤ ਤਾਂ ਮੈਂਬਰ ਵੀ ਨਹੀਂ ਨਾ। ਉਹ ਚਲੋ, ਉਹ ਸਰਪੰਚ ਜੀ ਆ ਹੀ ਰਹੇ ਨੇ।
ਆ ਗਏ ਜੀ, ਆ ਗਏ। ਚੁੱਪ ਕਰੋ, ਚੁੱਪ ਕਰੋ।
ਉਹ ਸੈਕਟਰੀ ਸਾਹਿਬ ਵੀ ਨਾਲ ਨੇ। ਆ ਬੈਠੋ ਜੀ, ਬੈਠੋ, ਆ ਜਾਓ, ਬੈਠੋ, ਆ ਬੈਠੋ, ਬੈਠੋ।
ਭਰਾਵੋ, ਸਭ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ ਬਈ, ਦੱਸੋ ਕੀ ਮਸਲਾ ਹੈ?
ਸਰਦਾਰ ਜੀ, ਮੈਂ ਤੇ ਮੇਰਾ ਸਰਦਾਰ ਬੰਤਾ ਸਿੰਘ ਖੇਤਾਂ 'ਚ ਕੰਮ ਕਰਦੀ ਹੈਗੀ, ਅਨੇਕੀ ਉਹਨਾਂ ਨੇ ਆ ਕੇ ਰੌਲਾ ਪਾ ਲਈ ਹੈਗੀ।
ਬਈ ਕਿਉਂ ਰੌਲਾ ਪਾ ਲਿਆ?
ਹੁਣ ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਮੇਰੇ ਨੌਕਰ ਨੇ ਦੱਸ ਹੀ ਦਿੱਤਾ ਸਾਰਾ ਕੁਝ।
ਇੱਕ ਮਿੰਟ ਬੰਤਾ ਸਿੰਘ। ਹਾਂ ਨੇਕ ਸਿੰਘ ਜੀ, ਤੁਸੀਂ ਚੱਲਦੇ ਕੰਮ ਨੂੰ ਰੋਕਿਆ ਸੀ?
ਮੈਂ ਕੰਮ ਤੋਂ ਨਹੀਂ ਰੋਕਿਆ, ਮੈਂ ਤਾਂ ਬਹੁਤ ਬੁਰੇ ਕੰਮ ਤੋਂ ਰੋਕਿਆ ਸਰਪੰਚ ਸਾਹਿਬ।
ਲੈ ਕੋਈ ਗੱਲ ਬਣੀ ਹੈਗੀ? ਅਖੇ ਗੰਦ ਨਹੀਂ ਹੈਗੀ, ਇਹ ਤਾਂ ਨਾਨੀ ਜੀ ਕਾ ਜੰਗਲ ਪਾਣੀ ਹੈਗੀ।
ਹੱਸਣ ਵਾਲੀ ਗੱਲ ਨਹੀਂ ਮਿੱਤਰੋ, ਜ਼ਿਆਦਾਤਰ ਲੋਕ ਪਰਾਲੀ ਫੂਕ ਰਹੇ ਨੇ। ਸਾਰੀ ਦੁਨੀਆ ਸਾਹ ਲੈਣ ਤੋਂ ਤੰਗ ਹੈ। ਇਹ ਬਹੁਤ ਬੁਰਾ ਹੋ ਰਿਹਾ ਹੈ, ਆਪਾਂ ਸਭ ਨੂੰ ਰੋਕਣਾ ਚਾਹੀਦਾ ਹੈ। ਅਸੀਂ ਬੰਤਾ ਸਿੰਘ ਨੂੰ ਸਮਝਾਉਣ ਗਏ ਸੀ, ਆ ਦੇਖਿਆ ਨਹੀਂ, ਕੱਲ ਬਜ਼ੁਰਗ ਇੱਕਦਮ ਚੜ੍ਹਾਈ ਕਰ ਗਿਆ।
ਦੇਖੋ ਬਈ ਸੱਜਣੋ, ਪਰਾਲੀ ਦਾ ਮਸਲਾ ਸਭ ਦਾ ਸਾਂਝਾ ਮਸਲਾ ਹੈ।
ਮੈਂ ਕੋਈ ਕੱਲਾ ਫੂਕਦਾ? ਸਾਰੇ ਫੂਕਦੇ ਨੇ।
ਮੈਂ ਜਾਵਾਂ ਜੀ, ਮੈਂ ਚਲਦੀ ਹੈਗੀ, ਮੈਂ ਪਾਠੇ ਕੁਤਰ ਕੇ ਵੀ ਪਾਣੀ ਹੈਗੀ।
ਜਾ ਜਾ।
ਠੀਕ ਹੈ ਜੀ।
ਤਾਂ ਹੀ ਆਸਮਾਨ ਕਾਲਾ ਹੋ ਜਾਂਦਾ ਹੈ, ਦਿਨੇ ਹਨੇਰਾ ਹੋ ਜਾਂਦਾ ਹੈ।
ਫਿਰ ਮੈਂ ਕਰਦਾ।
ਜੋ ਵੀ ਪਰਾਲੀ ਨੂੰ ਨਾੜ ਨੂੰ ਅੱਗ ਲਾਉਂਦਾ ਉਹੀ ਜ਼ਿੰਮੇਵਾਰ ਹੈ।
ਉਹ ਭਰਾਵੋ, ਤੁਸੀਂ ਆਪਸ ਵਿੱਚ ਬਹਿਸ ਨਾ ਕਰੋ। ਦੇਖੋ ਸਾਡੇ ਸੈਕਟਰੀ ਸਾਹਿਬ ਸਾਡੇ ਨਾਲ ਹੈ, ਪੜ੍ਹੇ ਲਿਖੇ ਆ, ਇਹਨਾਂ ਦੀ ਸਲਾਹ ਲੈਣੇ ਆ। ਬਈ ਜੋ ਵੀ ਇਹਨਾਂ ਦਾ ਫੈਸਲਾ ਹੋਏਗਾ ਸਾਰਿਆਂ ਨੂੰ ਮਨਜ਼ੂਰ ਹੋਏਗਾ।
ਮੈਂ ਪਹਿਲਾਂ ਹੀ ਦੱਸ ਦਿਆਂ, ਜੇ ਫੈਸਲਾ ਮੇਰੇ ਖਿਲਾਫ ਹੋਇਆ ਮੈਂ ਨਹੀਂ ਮੰਨਣਾ ਜੀ।
ਉਹ ਚੁੱਪ ਕਰ ਬੰਤਾ ਸਿੰਘ, ਸੈਕਟਰੀ ਸਾਹਿਬ ਨੂੰ ਪੁੱਛ ਤਾਂ ਲੈਣ ਦਿਓ। ਹਾਂ ਆਓ ਸੈਕਟਰੀ ਸਾਹਿਬ, ਤੁਸੀਂ ਬੋਲੋ।
ਹਾਂਜੀ ਸਰਪੰਚ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ। ਮੈਂ ਸਭ ਤੋਂ ਪਹਿਲਾਂ ਬੰਤਾ ਜੀ ਨੂੰ ਹੀ ਪੁੱਛਦਾ ਕਿ ਉਹਨਾਂ ਨੂੰ ਕੀ ਪ੍ਰੋਬਲਮ ਹੈ। ਦੱਸੋ ਬੰਤਾ ਜੀ।
ਦੇਖੋ ਜੀ, ਮੇਰੇ ਵਰਗਿਆਂ ਦੇ ਪਰਾਲੀ ਫੂਕਣ ਨਾਲ ਨੇਕੇ ਵਰਗਿਆਂ ਨੂੰ ਤਕਲੀਫ ਹੈ, ਇਹਨਾਂ ਨੂੰ ਪੁੱਛੋ।
ਮੇਰੀ ਗੱਲ ਤਾਂ ਸਾਫ਼ ਹੈ, ਪਰਾਲੀ ਫੂਕਣ ਨਾਲ ਧੂੰਆਂ ਹੀ ਧੂੰਆਂ ਫੈਲ ਜਾਂਦਾ ਹੈ, ਅਸਮਾਨ 'ਚ ਜ਼ਹਿਰ ਤੇ ਗਹਿਰ ਫੈਲਦੀ ਹੈ। ਇਹ ਜ਼ਹਿਰ ਤਾਂ ਮਾਨਵਤਾ ਲਈ ਹਾਨੀਕਾਰਕ ਹੈ, ਖਾਸ ਕਰਕੇ ਬੁੱਢਿਆਂ ਬਜ਼ੁਰਗਾਂ ਤੇ ਬੱਚਿਆਂ ਲਈ। ਹੋਰ ਤਾਂ ਹੋਰ ਪਸ਼ੂ ਪੰਛੀ ਵੀ ਬਹੁਤ ਦੁਖੀ ਹੋ ਜਾਂਦੇ ਨੇ ਇਸ ਕਰਕੇ।
ਮੇਰੀ ਵੀ ਗੱਲ ਸਾਫ਼ ਹੈ, ਪਰਾਲੀ ਕਰਕੇ ਕਣਕ ਵੇਲੇ ਸਿਰ ਨਹੀਂ ਬੀਜੀ ਜਾਂਦੀ, ਲੇਟ ਹੋ ਜਾਂਦੀ ਹੈ। ਇਸ ਕਰਕੇ ਪਰਾਲੀ ਤੇ ਕਰਚੇ ਫੂਕਣੇ ਜ਼ਰੂਰੀ ਨੇ ਬਸ।
ਮਤਲਬ ਕਿ ਇਨਸਾਨਾਂ ਦੀ ਜਾਨ ਜ਼ਰੂਰੀ ਨਹੀਂ ਤੁਹਾਡੇ ਵਾਸਤੇ?
ਜਦ ਇਸ ਤੋਂ ਬਗੈਰ ਹੋਰ ਕੋਈ ਚਾਰਾ ਹੀ ਨਹੀਂ, ਫਿਰ ਕਰ ਕੀ ਸਕਦੇ ਹਾਂ?
ਦੇਖੋ ਬੰਤਾ ਜੀ, ਸ਼ਾਂਤੀ ਰੱਖੋ, ਬੈਠੋ ਆਰਾਮ ਨਾਲ। ਦੇਖੋ ਚਾਰਾ ਤਾਂ ਤਾਂ ਹੀ ਲੱਭੂਗਾ ਨਾ ਜੇ ਚਾਰਾ ਲੱਭਾਂਗੇ। ਉਹ ਕੀ ਹੋ ਗਿਆ?
ਕੀ ਹੋ ਗਿਆ ਮੁੰਡਿਆ? ਆਹ ਵੇਖੋ ਕੀ ਹੋ ਗਿਆ।
ਚਾਚੀ, ਪੁਲਿਸ ਫਿਰਦੀ ਐ।
ਆਪਾਂ ਨਹੀਂ ਡਰਦੇ ਡਰਦੇ ਕਿਸੇ ਪੁਲਿਸ
ਸਰਪੰਚ ਸਾਹਿਬ, ਸਰਪੰਚ ਸਾਹਿਬ ਆਓ ਮੇਰੇ ਨਾਲ, ਆਇਓ ਜਰਾ ਮੇਰੇ ਨਾਲ।
ਉਹ ਬੀਬੀ, ਗੱਲ ਕੀ ਹੋਈ ਐ?
ਉਹ ਲੰਬੜਾਂ ਨੇ ਵੱਢ ਖਾਣਿਆਂ ਤੇ ਪੁਲਿਸ ਲਿਆਂਦੀ ਐ।
ਉਹ ਪਰ ਕੀ ਹੋਇਆ?
ਉਹ ਜੀ ਲੰਬੜਾਂ ਦੀ ਨੂੰਹ ਆਪਣੇ ਬੱਚੇ ਨੂੰ ਲੈ ਕੇ ਲੰਘ ਰਹੀ ਸੀ ਸੜਕੇ ਸੜਕ, ਵੱਢ ਖਾਣਿਆਂ ਨੇ ਖੇਤ ਨੂੰ ਅੱਗ ਲਾਈ ਹੋਈ ਸੀ। ਅਚਾਨਕ ਹਵਾ ਦੇ ਬੁੱਲੇ ਨਾਲ ਧੂਏ ਦੀ ਲਪੇਟ ਚ ਆ ਗਏ। ਹਸਪਤਾਲ 'ਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਨੇ ਮਾਂ ਪੁੱਤ, ਤੇ ਲੰਬੜਾਂ ਨੇ ਪੁਲਿਸ ਸੱਦ ਲਈ ਆ।
ਓ ਬੀਬੀ, ਤੁਸੀਂ ਚੱਲੋ, ਉਹਨਾਂ ਨੂੰ ਬਿਠਾਓ, ਮੈਂ ਵੀ ਆ ਰਿਹਾ।
ਆ ਛੇਤੀ ਆ ਜਾਓ ਸਰਪੰਚ ਸਾਹਿਬ, ਆਓ ਜਲਦੀ ਆ ਜਾਓ ਜ਼ਰਾ, ਆਓ ਵੇਖੋ ਕੀ ਹੋਇਆ ਜੇ।
ਓਏ, ਪਰਾਲੀ ਤਾਂ ਲੋਕਾਂ ਦੀ ਜਾਨ ਦਾ ਖੌਅ ਬਣ ਗਈ ਆ।
ਬੰਤਾ ਜੀ, ਆਪਾਂ ਪਰਾਲੀ ਨੂੰ ਇਕੱਠੀ ਕਰਕੇ ਵੇਚ ਸਕਦੇ ਆ, ਤਾਪ ਘਰਾਂ ਲਈ, ਮਿੱਲਾਂ ਲਈ, ਕਾਗਜ਼ ਵਗੈਰਾ ਲਈ।
ਉਹ ਕੋਈ ਨਹੀਂ ਲੈਂਦਾ, ਕੋਈ ਨਹੀਂ ਖਰੀਦਦਾ ਹੁਣ।
ਆ ਪਹਿਲਾਂ ਪਹਿਲਾਂ ਲੈ ਲੈਂਦੇ ਸੀ, ਹੁਣ ਤਾਂ ਉਹ ਪਰਾਲੀ ਦੀਆਂ ਗੰਢਾਂ ਬੰਨਣ ਦੇ ਵੀ ਪੈਸੇ ਮੰਗਦੇ ਆ।
ਐਡੀ ਮਹਿੰਗੀ ਮਸ਼ੀਨਰੀ ਹੁੰਦੀ ਹੈ, ਹਰੇਕ ਦੇ ਵੱਸ ਦੀ ਗੱਲ ਨਹੀਂ।
ਹਾਂ ਹਾਂ ਹਾਂ, ਲਓ ਸਰਪੰਚ ਸਾਹਿਬ, ਸੈਕਟਰੀ ਸਾਹਿਬ, ਕਰਾ ਲਓ ਇਕੱਠੀ, ਵੇਚ ਲਓ, ਵੱਟ ਲਓ ਮੁੱਲ।
ਉਹ ਤੁਸੀਂ ਜ਼ੀਰੋ ਟਿੱਲ, ਹੈਪੀ ਸੀਡਰ ਵਗੈਰਾ ਨਾਲ ਬੀਜੋ ਤਾਂ ਕਣਕ।
ਬਥੇਰੇ ਪਾਪੜ ਵੇਲੇ ਨੇ ਸੈਕਟਰੀ ਸਾਹਿਬ, ਅੱਬਲ ਤਾਂ ਕਣਕ ਉੱਗਦੀ ਹੋਈ ਨਹੀਂ, ਜੇ ਉੱਗਦੀ ਹੈ ਤਾਂ ਸੁੰਡੀ ਪੈ ਜਾਂਦੀ ਹੈ।
ਸੁੰਡੀ ਦਾ ਇਲਾਜ ਤਾਂ ਹੈਗਾ, ਕੀਟਨਾਸ਼ਕ ਵਗੈਰਾ ਪਾ ਸਕਦੇ ਆ।
ਉਹ ਮੈਥੋਂ ਨਹੀਂ ਹੁੰਦਾ ਇੰਨਾ ਖਰਚਾ, ਮੈਂ ਠੇਕੇ ਭਰਾਂ ਕਿ ਦਵਾਈਆਂ ਪਾਉਂਦਾ ਫਿਰਾਂ?
ਦੇਖੋ ਬਈ, ਆਪਾਂ ਸਾਰੇ ਰਲ ਮਿਲ ਕੇ ਹੱਲ ਲੱਭਾਂਗੇ ਤਾਂ ਲੱਭ ਹੀ ਜਾਣਾ, ਮੈਨੂੰ ਪੱਕਾ ਯਕੀਨ ਆ।
ਮੈਂ ਤਾਂ ਕਹਿੰਦਾ ਲੱਭੋ ਲੱਭੋ ਲੱਭੋ, ਜੇ ਲੱਭਦਾ ਹੱਲ, ਬੈਠੇ ਹੋ ਇੰਨੇ।
ਦੇਖੋ, ਜੇ ਪਰਾਲੀ ਨੂੰ ਕੱਦੂ ਕਰਕੇ ਮਿੱਟੀ 'ਚ ਹੀ ਰਲਾਤਾ ਜਾਏ ਫੇਰ?
ਪਹਿਲਾਂ ਕੱਦੂ ਕਰੋ, ਫਿਰ 20-25 ਦਿਨ ਬੱਤਰ ਆਉਣ ਲਈ ਉਡੀਕੋ, ਹਾਂ ਐਨੇ ਨੂੰ ਬਿਜਾਈ ਦਾ ਟਾਈਮ ਲੰਘ ਜੂ। ਹਾਂ
ਉਹ ਦੇਖੋ ਬੰਤਾ ਸਿੰਘ, ਜ਼ਿੰਦਗੀ ਨਾਲੋਂ ਕੀਮਤੀ ਕੋਈ ਚੀਜ਼ ਨਹੀਂ ਹੁੰਦੀ।
ਬਿਲਕੁਲ, ਵਾਤਾਵਰਣ ਦੇ ਪਲੀਤ ਹੋਣ ਨਾਲ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕਮਜ਼ੋਰ ਪੈਦਾ ਹੋ ਰਹੀਆਂ ਨੇ, ਕਮਜ਼ੋਰ। ਬਿਮਾਰੀਆਂ ਦਾ ਮੁਕਾਬਲਾ ਕਰਨ ਦੀ ਸ਼ਕਤੀ ਘਟਦੀ ਜਾ ਰਹੀ ਹੈ। ਇੱਕ ਤੰਦਰੁਸਤ ਸਮਾਜ ਲਈ ਇਹ ਸਭ ਬਹੁਤ ਘਾਤਕ ਹੈ, ਬਹੁਤ ਘਾਤਕ ਹੈ।
ਦੇਖੋ ਜੀ, ਘਾਤਕ ਹੈ ਤਾਂ ਰਹੇ ਘਾਤਕ, ਮੈਂ ਤਾਂ ਖਰਚੇ ਵੀ ਕੱਢਣੇ ਨੇ, ਨਿਆਣਿਆਂ ਦੇ ਮੂੰਹ 'ਚ ਵੀ ਕੁਝ ਪਾਉਣਾ ਹੈ, ਕਾਰਜ ਵੀ ਕਰਨੇ ਨੇ।
ਤਾਂ ਤੂੰ ਆਪ ਹੀ ਜੀਣਾ, ਦੂਜਿਆਂ ਦਾ ਕੋਈ ਹੱਕ ਨਹੀਂ।
ਉਹ ਮੈਂ ਰੋਕਦਾ, ਮੇਰੇ ਨਾਲ ਗੱਲ ਪਾਓ। ਹੈਂ, ਤੂੰ ਕੌਣ ਮੈਂ ਖਾ ਮਖਾ।
ਓਹੋ, ਸ਼ਾਂਤੀ ਬਈ ਸ਼ਾਂਤੀ। ਦੇਖੋ, ਸਰਕਾਰਾਂ ਇਹਦੇ ਵਾਸਤੇ ਮਦਦ ਕਰ ਰਹੀਆਂ ਨੇ।
ਹੈਂ, ਕਰ ਰਹੀਆਂ ਨੇ, ਊਠ ਦੇ ਮੂੰਹ 'ਚ ਜੀਰਾ।
ਦੇਖੋ, ਤੁਹਾਡੀ ਪ੍ਰੋਬਲਮ ਇਹ ਆ ਕਿ ਪਰਾਲੀ ਗੰਢਾਂ ਬੰਨਣ ਵਾਲੀ ਮਸ਼ੀਨਰੀ ਬਹੁਤ ਮਹਿੰਗੀ ਆ, ਹੋਰ ਵੀ ਮਸ਼ੀਨਾਂ ਮਹਿੰਗੀਆਂ ਨੇ, ਇਹੀ ਨਾ?
ਹੁਣ ਆਏ ਨਾ ਲਾਈਨ ਤੇ।
<laughs> ਮੈਂ ਤੇ ਲਾਈਨ ਤੇ ਹੀ ਆ, ਮੈਂ ਲਾਈਨ ਤੇ ਹੀ ਆ ਪਹਿਲਾਂ ਹੀ। ਜੋ ਵੀ ਸਰਕਾਰੀ ਮਦਦ ਹੋਏਗੀ, ਮੈਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਾਊਂ।
ਇੰਨੀ ਵੱਡੀ ਮਸ਼ੀਨਰੀ ਲੈ ਦੋ ਹਰੇਕ ਘਰ ਨੂੰ ਇੱਕ ਇੱਕ।
ਉਹ ਇਹ ਵੀ ਹਰੇਕ ਦੀ ਹੋ ਸਕਦੀ ਹੈ, ਕੋਈ ਚੀਜ਼ ਤੁਹਾਡੀ ਪਹੁੰਚ ਤੋਂ ਬਾਹਰ ਨਹੀਂ ਹੈ।
ਕਿਉਂ, ਸਾਡੀ ਟਾਟੇ ਬਿਰਲੇ ਨਾਲ ਕੰਧ ਸਾਂਝੀ ਹੈ।
ਮੈਂ ਕੱਲੇ ਕੱਲੇ ਨੂੰ ਮਸ਼ੀਨਰੀ ਖਰੀਦਣ ਲਈ ਕਦੋਂ ਕਹਿ ਰਿਹਾ? 10-10 ਘਰ ਇਕੱਠੇ ਹੋ ਕੇ ਗਰੁੱਪ ਬਣਾਓ, ਸਾਂਝੇ ਸੰਦ ਸੰਧੇੜੇ ਬਣਾ ਲਓ, ਸੰਦ ਬੈਂਕ ਬਣਾ ਲਓ, ਕੁਝ ਵੀ ਕਰੋ, ਇਕੱਠੇ ਕਰੋ। 80% ਤੱਕ ਸਰਕਾਰ ਸਬਸਿਡੀ ਦਿੰਦੀ ਹੈ।
ਨਾ 9 ਮਣ ਤੇਲ ਹੋਵੇ ਨਾ ਰਾਧਾ ਨੱਚੇ, ਉਹ ਕਦੇ ਇੰਨੇ ਡੱਡੂ ਵੀ ਇਕੱਠੇ ਕਰਕੇ ਤੋਲੇ ਗਏ ਨੇ।
ਇਹ ਕੀ? ਇਹ ਕੀ? ਮੇਰੇ ਘਰ ਵੱਲੋਂ ਇਹ ਐਂਬੂਲੈਂਸ? ਉਹ ਕੀ ਹੋ ਗਿਆ? ਉਹ ਕੀ ਹੋ ਗਿਆ?
ਓ ਚਾਚਾ ਬੰਤਾ ਸਿਆਂ, ਉਹ ਤੇਰੇ ਪੋਤੇ ਨੂੰ ਸਾਹ ਨਹੀਂ ਆਉਣ ਡਿਆ, ਵੱਡੇ ਹਸਪਤਾਲ ਲੈ ਕੇ ਚੱਲੇ ਆ। ਉਹ ਚਾਚਾ ਛੇਤੀ ਆ, ਛੇਤੀ।
ਮੈਂ ਚੱਲਿਆ, ਮੈਂ ਚੱਲਿਆ।
ਹਾਏ ਵੇ ਮੈਂ ਲੁੱਟੀ ਗਈ ਵੇ। ਹਾਏ ਵੇ ਮੇਰਿਆ ਬੱਚਿਆ, ਹਾਏ ਵੇ ਤੈਨੂੰ ਖਾ ਗਈਆਂ ਆਸਮਾਨ ਦੀਆਂ ਕਾਲਖਾਂ। ਇਹ ਜ਼ਹਿਰ ਭਰਿਆ ਧੂੰਆਂ ਖਾ ਗਿਆ ਮੇਰੇ ਪੁੱਤ ਨੂੰ। ਹਾਏ ਵੇ ਪੁੱਤਰਾ, ਤੈਨੂੰ ਤੇਰੇ ਪਿਓ ਦੀਆਂ ਕਮਾਈਆਂ ਨੇ ਖਾ ਲਿਆ ਈ। ਹਾਏ ਵੇ ਪੁੱਤਰਾ, ਤੂੰ ਜਾਨੋਂ ਖਾਲੀ ਤੁਰ ਗਿਆ ਵੇ। ਹਾਏ ਵੇ ਤੇਰੇ ਨਿੱਕੇ ਨਿੱਕੇ ਪੈਰ।
ਬਹੁਤ ਮਾੜਾ, ਭਾਣਾ ਹੀ ਵਰਤ ਗਿਆ ਇਹ ਤਾਂ, ਕਹਿਰ ਹੋ ਗਿਆ।
ਬਹੁਤ ਬੁਰਾ ਹੋਇਆ ਬੰਤਾ ਸਿਆਂ, ਹੌਸਲਾ ਰੱਖ।
ਮੈਂ ਆਪਣੇ ਥੋੜੇ ਜਿਹੇ ਲਾਲਚ ਵਿੱਚ ਫਸ ਕੇ ਆਪਣੇ ਹੀ ਮਾਸੂਮ ਬੱਚੇ ਦਾ ਕਾਤਲ ਬਣ ਗਿਆ। ਮੇਰੇ ਬੱਚੇ ਵਾਂਗ ਪਤਾ ਨਹੀਂ ਕਿੰਨੇ ਬੱਚੇ ਮੌਤ ਦਾ ਸ਼ਿਕਾਰ ਬਣਦੇ ਹੋਣਗੇ, ਕਿੰਨੀਆਂ ਮਾਵਾਂ ਦੀਆਂ ਗੋਦੀਆਂ ਸੁੰਨੀਆਂ ਹੁੰਦੀਆਂ ਹੋਣਗੀਆਂ। ਪਰ ਮੈਂ ਹੁਣ ਵਾਤਾਵਰਣ 'ਚ ਧੂਏ ਰੂਪੀ ਮੌਤ ਨੂੰ ਫੈਲਣ ਨਹੀਂ ਦਿਆਂਗਾ।
ਮੈਂ ਆਪਣੇ ਮਾਸੂਮ ਬੱਚੇ ਦੀ ਚਿਖਾ ਦੀ ਕਸਮ ਖਾਂਦਾ ਤੇ ਮੈਂ ਚਾਹੁੰਦਾ ਮੇਰੇ ਵਾਂਗ ਤੁਸੀਂ ਵੀ ਸਾਰੇ ਮੇਰੇ ਨਾਲ ਇਹ ਅਹਿਦ ਲਓ। ਪਿੰਡ ਵਾਲਿਓ, ਬੋਲੋ ਮੇਰੇ ਨਾਲ। ਅਸੀਂ ਕਸਮ ਖਾਂਦੇ ਹਾਂ ਕਿ ਪਰਾਲੀ ਨੂੰ ਕਦੀ ਵੀ ਨਹੀਂ ਜਲਾਵਾਂਗੇ।
ਅਸੀਂ ਕਸਮ ਖਾਂਦੇ ਹਾਂ ਕਿ ਪਰਾਲੀ ਨੂੰ ਕਦੇ ਵੀ ਨਹੀਂ ਜਲਾਵਾਂਗੇ।
ਵਾਤਾਵਰਣ ਨੂੰ ਸਾਫ਼ ਸੁਥਰਾ ਬਣਾਵਾਂਗੇ।
ਵਾਤਾਵਰਣ ਨੂੰ ਸਾਫ਼ ਸੁਥਰਾ ਬਣਾਵਾਂਗੇ।
ਤੇ ਧਰਤੀ ਮਾਤਾ ਨੂੰ ਜਿਉਣ ਦੇ ਕਾਬਿਲ ਬਣਾਵਾਂਗੇ।
ਤੇ ਧਰਤੀ ਮਾਤਾ ਨੂੰ ਜਿਉਣ ਦੇ ਕਾਬਿਲ ਬਣਾਵਾਂਗੇ।